ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਘਨਈਆ ਜੀ, ਜਿਨ੍ਹਾਂ ਨੂੰ ਲੋਕ ਸੇਵਾ ਦੇ ਥੰਬ ਵੀ ਕਹਿੰਦੇ ਹਨ। ਇਸ ਵੀਡੀਓ ਦੇ ਵਿੱਚ ਭਾਈ ਘਨਈਆ ਜੀ ਦੇ ਜੀਵਨ ਬਿਉਰੇ ਤੇ ਚਾਨਣਾ ਪਾਉਣ ਜਾ ਰਹੇ ਹਾਂ ਜੀ। ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਤੇ ਸੁਣਿਆ ਕਰੋ। ਭਾਈ ਘਨਈਆ ਜੀ ਦਾ ਜਨਮ 1648 ਈਸਵੀ ਵਿੱਚ ਸਿਆਲਕੋਟ ਪਿੰਡ ਸੁਹਾਦਰਾ ਵਿਖੇ ਭਾਈ ਨੱਥੂ ਰਾਮ ਜੀ ਦੇ ਘਰ ਹੋਇਆ। ਉਹਨਾਂ ਦੀ ਮਾਤਾ ਦਾ ਨਾਮ ਸੁੰਦਰੀ ਸੀ। ਘਰੋਂ ਵਿੱਤੀ ਤੌਰ ਤੇ ਬਹੁਤ ਅੱਛੇ ਸਨ, ਪਰ ਭਾਈ ਘਨਈਆ ਜੀ ਬਚਪਨ ਤੋਂ ਹੀ ਵੈਰਾਗੀ ਸੁਭਾਅ ਦੇ ਸਨ ਅਤੇ ਉਹਨਾਂ ਵਿੱਚ ਬਚਪਨ ਤੋਂ ਹੀ ਸੇਵਾ ਭਾਵਨਾ ਪੈਦਾ ਹੋ ਗਈ ਸੀ। ਉਹ ਗਰੀਬਾਂ ਨੂੰ ਖਵਾਉਂਦੇ, ਰਾਹੀਆਂ ਨੂੰ ਸਮਾਨ ਚੁੱਕਣ ਵਿੱਚ ਮਦਦ ਕਰਦੇ। ਉਹਨਾਂ ਦਾ ਕੱਦ ਅੱਛਾ ਲੰਬਾ, ਰੰਗ ਚਿੱਟਾ ਸੀ, ਜਿਸ ਕਰਕੇ ਉਹਨਾਂ ਨੂੰ ਛੋਟੀ ਉਮਰ ਵਿੱਚ ਅੱਛੇ ਘਰਾਂ ਦੇ ਰਿਸ਼ਤੇ ਆਉਣੇ ਸ਼ੁਰੂ ਹੋ ਗਏ, ਪਰ ਉਹਨਾਂ ਨਾਂਹ ਕਰ ਦਿੱਤੀ, ਕਿਉਂਕਿ ਉਹ ਨਾਮ, ਭਗਤੀ, ਸੇਵਾ ਭਾਵ ਤੇ ਵੈਰਾਗੀ ਤਬੀਅਤ ਵਾਲੇ ਸਨ ਤੇ ਸੰਸਾਰਕ ਮੋਹ ਮਾਇਆ ਵਿੱਚ ਨਹੀਂ ਫਸਣਾ ਚਾਹੁੰਦੇ ਸਨ। ਫਿਰ ਭਾਈ ਘਨਈਆ ਜੀ ਨੇ ਕਹਿਵਾ ਵਿਖੇ ਜਾ ਡੇਰਾ ਲਾਇਆ। ਇਹ ਕਹਿਵਾ ਨਗਰ ਲਾਹੌਰ ਤੋਂ ਪਿਸ਼ਾਵਰ ਤੱਕ ਜਰਨੈਲੀ ਸੜਕ ਦੇ ਕਿਨਾਰੇ ਜ਼ਿਲ੍ਹਾ ਕੈਬਲਪੁਰ ਵਿੱਚ ਹੈ। ਇੱਥੇ ਇੱਕ ਧਰਮਸ਼ਾਲਾ ਸੀ। ਭਾਈ ਘਨਈਆ ਜੀ ਨੇ ਧਰਮਸ਼ਾਲਾ ਵਿੱਚ ਘੜੇ ਲਿਆ ਕੇ ਰੱਖੇ ਸੀ। ਉਹਨਾਂ ਵਿੱਚ ਨਦੀ ਦਾ ਪਾਣੀ ਭਰ ਦਿੰਦੇ। ਆਉਂਦੇ ਜਾਂਦੇ ਮੁਸਾਫਿਰ ਆਪਣੀ ਪਿਆਸ ਬੁਝਾਉਂਦੇ। ਹੌਲੀ-ਹੌਲੀ ਲਹਿਰਾਂ ਬਹਿਰਾਂ ਲੱਗਣ ਲੱਗ ਪਈਆਂ। ਕਮਰੇ ਹੋਰ ਬਣ ਗਏ। ਸੇਵਕ ਉੱਥੇ ਹੀ ਟਿਕਣ ਲੱਗੇ। ਹਰ ਇੱਕ ਨੂੰ ਮੰਜਾ ਬਿਸਤਰਾ ਮਿਲਦਾ ਤੇ ਅੰਨ ਪਾਣੀ ਵੀ। ਕਹਿਵੇ ਰਹਿ ਕੇ ਸੇਵਾ ਬੰਦਗੀ ਕਰਦਿਆਂ ਭਾਈ ਘਨਈਆ ਜੀ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਾਂਦਨੀ ਚੌਕ ਦਿੱਲੀ ਵਿਖੇ ਸ਼ਹੀਦ ਹੋ ਜਾਣ ਦੀ ਖਬਰ ਮਿਲੀ ਤਾਂ ਚਿੱਤ ਬਹੁਤ ਉਦਾਸ ਹੋ ਗਿਆ। ਕਈ ਦਿਨ ਤਾਂ ਅੰਨ ਪਾਣੀ ਤਿਆਗੀ ਰੱਖਿਆ, ਕਹਿਵਾ ਛੱਡ ਦਿੱਤਾ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਲਈ ਅਨੰਦਪੁਰ ਸਾਹਿਬ ਨੂੰ ਚਾਲਾ ਪਾ ਦਿੱਤਾ। ਜਿਤਨਾ ਸਮਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਕੱਟਿਆ, ਭਾਈ ਘਨਈਆ ਜੀ ਨੇ ਉਹਨਾਂ ਦੀ ਸੇਵਾ ਕਰਦੇ ਰਹੇ। ਜਦੋਂ ਗੁਰੂ ਜੀ ਨੂੰ ਅਨੰਦਪੁਰ ਛੱਡਣਾ ਪੈ ਗਿਆ ਤਾਂ ਭਾਈ ਘਨਈਆ ਜੀ ਆਪਣੇ ਇਲਾਕੇ ਨੂੰ ਪਰਤ ਗਏ। ਉੱਥੇ ਜਾ ਕੇ ਸਿੱਖੀ ਦਾ ਪ੍ਰਚਾਰ ਕਰਨ ਲੱਗੇ। ਸਾਰੀ ਉਮਰ ਮਨੁੱਖੀ ਸੇਵਾ ਉਹਨਾਂ ਦਾ ਜੀਵਨ ਸੰਦੇਸ਼ ਬਣਿਆ ਰਿਹਾ। ਇਹ ਵੀ ਆਪਣੇ ਪੰਥ ਪ੍ਰਕਾਸੇ, ਬਹੁ ਲੋਕਨ ਕੀ ਕੁਮਤ ਬਿਨਾਸੇ।
ਇਹ ਸਨ ਪਾਵਨ ਬਚਨ ਜੋ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਘਨਈਆ ਜੀ ਦੇ ਸਮਦ੍ਰਿਸ਼ਟ ਬਿਨਾਂ ਵਿਤਕਰੇ ਤੋਂ ਕੀਤੀ ਸੇਵਾ ਨੂੰ ਦੇਖ ਕੇ ਕੀਤੇ ਸਨ। ਮੈਦਾਨੇ ਜੰਗ ਵਿੱਚ ਹਰ ਸਿੱਖ ਆਪਣਾ ਆਪਣਾ ਫਰਜ਼ ਨਿਭਾ ਰਿਹਾ ਸੀ। ਇੱਕ ਪਾਸੇ ਉਹ ਸਨ ਜੋ ਸਿਰ ਧੜ ਦੀ ਬਾਜ਼ੀ ਲਗਾ ਰਹੇ ਸਨ ਤੇ ਭੁੱਖਣ ਭਾਣੇ ਫਾਕੇ ਕੱਟ ਰਹੇ ਸਨ ਅਤੇ ਦੂਜੇ ਪਾਸੇ ਕਈ ਅਭਾਗੇ ਵੀ ਸਨ ਜੋ ਗੁਰੂ ਤੋਂ ਮੁਖ ਮੋੜਨ ਬਾਰੇ ਸੋਚ ਰਹੇ ਸਨ, ਬੇਦਾਵਾ ਲਿਖਣ ਬਾਰੇ ਸੋਚ ਰਹੇ ਸਨ। ਸਾਰਾ ਕੁਝ ਉਸ ਅਕਾਲ ਪੁਰਖ ਦੇ ਹੁਕਮ ਵਿੱਚ ਹੋ ਰਿਹਾ ਸੀ। ਪਰ ਇਹਨਾਂ ਸਾਰੀਆਂ ਗੱਲਾਂ ਤੋਂ ਅਤੀਤ ਇੱਕ ਸ਼ਬਦ ਸਿੱਖ ਜੋ ਸਿਰਫ ਆਪਣੇ ਇਸ਼ਟ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲੋਂ ਲੱਗੀ ਸੇਵਾ ਨਿਭਾ ਰਿਹਾ ਸੀ। ਵਰ ਰਹੇ ਤੋਪਾਂ ਦੇ ਗੋਲੇ, ਬੰਦੂਕਾਂ ਦੀ ਗੁੰਜਾਰ, ਤੀਰਾਂ ਦੀ ਬੁਛਾੜ, ਵਗ ਰਹੀਆਂ ਤੇਗਾਂ, ਬਰਛਿਆਂ ਵਿੱਚ ਇੱਕ ਸਿੱਖ ਜਿੱਥੋਂ ਕਿਤੇ ਵੀ ਪਾਣੀ ਦੀ ਪੁਕਾਰ ਸੁਣਦਾ ਤਾਂ ਦੌੜ ਕੇ ਪੁੱਜਦੇ, ਉਸ ਨੂੰ ਪਾਣੀ ਪਿਲਾਉਂਦੇ, ਮੁੜ ਲੜਨ ਦੇ ਸਮਰੱਥ ਬਣਾ ਦਿੰਦੇ। ਗੁਰੂ ਦੇ ਇੱਕ ਸਿੱਖ ਨੇ ਜਾ ਕੇ ਗੁਰੂ ਜੀ ਨੂੰ ਸ਼ਿਕਾਇਤ ਕਰ ਦਿੱਤੀ ਕਿ ਭਾਈ ਘਨਈਆ ਸਿੱਖ ਹੋ ਕੇ ਮੁਸਲਮਾਨਾਂ ਨੂੰ ਪਾਣੀ ਪਿਲਾ ਰਿਹਾ ਹੈ, ਦੁਸ਼ਮਣ ਨੂੰ ਪਾਣੀ ਪਿਲਾ ਰਿਹਾ ਹੈ। ਸ਼ਿਕਾਇਤ ਕੀਤੀ ਜਾਂਦੀ ਹੈ। ਸਜੇ ਹੋਏ ਦਰਬਾਰ ਵਿੱਚ ਭਾਈ ਘਨਈਆ ਜੀ ਨੂੰ ਪੇਸ਼ ਕੀਤਾ ਗਿਆ। ਗੁਰੂ ਸਾਹਿਬ ਪੁੱਛਦੇ ਹਨ, ਭਾਈ ਘਨਈਆ, ਇਹ ਸਿੱਖ ਕੀ ਕਹਿੰਦੇ ਹਨ? ਤੁਸੀਂ ਮੁਸਲਮਾਨਾਂ ਨੂੰ ਪਾਣੀ ਪਿਲਾ ਰਹੇ ਹੋ? ਨਹੀਂ ਮਹਾਰਾਜ, ਮੈਂ ਕਿਸੇ ਮੁਸਲਮਾਨ ਨੂੰ ਪਾਣੀ ਨਹੀਂ ਪਿਲਾ ਰਿਹਾ। ਫਿਰ ਤਾਂ ਜ਼ਰੂਰ ਤੁਸੀਂ ਸਿੱਖਾਂ ਨੂੰ, ਆਪਣੇ ਭਰਾਵਾਂ ਨੂੰ ਪਾਣੀ ਪਿਲਾ ਰਹੇ ਹੋ। ਨਹੀਂ ਮਹਾਰਾਜ, ਮੈਂ ਸਿੱਖਾਂ ਨੂੰ ਵੀ ਪਾਣੀ ਨਹੀਂ ਪਿਲਾ ਰਿਹਾ। ਤੁਹਾਡੀ ਸੇਵਾ ਲਗਾਈ ਗਈ ਸੀ, ਤੁਸੀਂ ਕੋਤਾਹੀ ਕਰ ਰਹੇ ਹੋ। ਮੁਸਲਮਾਨ, ਹਿੰਦੂ, ਸਿੱਖ ਕਿਸੇ ਨੂੰ ਵੀ ਪਾਣੀ ਨਹੀਂ ਪਿਲਾ ਰਿਹਾ। ਤਾਂ ਫਿਰ ਕਿਸ ਦੀ ਸੇਵਾ ਕਰ ਰਹੇ ਹੋ? ਕਿਸ ਨੂੰ ਪਾਣੀ ਪਿਲਾ ਰਹੇ ਹੋ? ਭਾਈ ਘਨਈਆ ਜੀ ਕਹਿਣ ਲੱਗੇ, ਹਜ਼ੂਰ, ਮੈਂ ਤਾਂ ਆਪ ਜੀ ਨੂੰ ਜਲ ਛਕਾ ਰਿਹਾ ਹਾਂ। ਜਿੱਧਰ ਪੁਕਾਰ ਸੁਣਦਾ ਹਾਂ, ਆਪ ਜੀ ਦੀ ਆਵਾਜ਼ ਸੁਣਾਈ ਦਿੰਦੀ ਹੈ। ਜਿੱਧਰ ਦੇਖਦਾ ਹਾਂ, ਆਪ ਜੀ ਦਾ ਚਿਹਰਾ ਨਜ਼ਰ ਆਉਂਦਾ ਹੈ। ਤੈਨੂੰ ਪਿਆ ਪਿਲਾਵਾਂ ਪਾਣੀ ਸਿਰ ਮੇਰੇ ਦੇ ਸਾਈਂ, ਤੁਰਕ ਅਤੁਰਕ ਨਾ ਦਿਸਦਾ ਮੈਨੂੰ ਤੂੰ ਸਾਰੇ ਦਿਸ ਆਈਂ। ਇਹ ਤਾਂ ਮਹਾਰਾਜ ਤੁਹਾਡਾ ਸਾਰਾ ਖੇਲ ਹੈ, ਤੁਹਾਡਾ ਕੌਤਕ ਹੈ। ਤੁਰਕ ਅਤੁਰਕ, ਵਰਨ ਆਸ਼ਰਮ, ਜਾਤ ਪਾਤ, ਇਹ ਸਾਰੀ ਤੁਹਾਡੀ ਹੀ ਲੀਲਾ ਹੈ। ਤੁਸੀਂ ਹੀ ਸਾਰਿਆਂ ਵਿੱਚ ਵਿਆਪਕ ਹੋ। ਇਹ ਸਿੰਘਨ ਮੈਂ ਤੁਮ ਹੀ ਰਾਜੇ, ਉਤ ਤੁਰਕਨ ਮੈਂ ਤੁਮ ਹੀ ਸਾਜੇ।
ਨਹੀਂ ਪਹਾੜੀਅਨ ਮਹਿ ਕੋਈ ਦੂਜਾ, ਜਹ ਕਹਿ ਕਰਹਿ ਤੁਮਹਾਰੀ ਪੂਜਾ। ਫਿਰ ਇਹ ਵੀ ਆਪ ਜੀ ਦਾ ਹੁਕਮ ਹੈ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਸਰਬੰਸਦਾਨੀ ਇਹ ਅਰਜ਼ੋਈ ਸੁਣ ਕੇ ਹੱਸ ਪਏ ਅਤੇ ਬਚਨ ਕੀਤਾ ਕਿ ਭਾਈ ਘਨਈਆ, ਤੁਸੀਂ ਗੁਰੂ ਨਾਨਕ ਦੇ ਘਰ ਦੇ ਗੁੱਝੇ ਰਾਜ਼ ਨੂੰ ਸਮਝਿਆ ਹੈ। ਸਮਦ੍ਰਿਸ਼ਟੀ ਦੀ ਮਿਸਾਲ ਕਾਇਮ ਕੀਤੀ ਹੈ। ਅਜਿਹੀ ਸੇਵਾ ਘਾਲਣਾ ਸਦਕਾ ਤੁਹਾਡਾ ਹੀ ਪੰਥ ਚੱਲੇਗਾ। ਹੱਸੇ ਤੇ ਗਲ ਲਾਇਆ ਪਿਆਰਾ, ਡੱਬੀ ਹੱਥ ਫੜਾਈ, ਪਾਣੀ ਨਾਲ ਮਲ੍ਹਮ ਵੀ ਰੱਖੀ, ਲੋੜ ਪੈਣ ਤੇ ਲਾਈਂ। ਜਿੱਥੇ ਜਲ ਛਕਾਉਂਦੇ ਹੋ, ਉੱਥੇ ਇਹ ਮਲ੍ਹਮ ਵੀ ਰੱਖੋ। ਜ਼ਖਮੀਆਂ ਦੀ ਸੇਵਾ ਕਰੋ। ਤੁਹਾਨੂੰ ਗੁਰੂ ਨਾਨਕ ਦੇ ਘਰ ਤੋਂ ਸੇਵਾ ਦੀ ਦਾਤ ਮਿਲੀ ਹੈ। ਜਾਓ, ਸੰਸਾਰ ਵਿੱਚ ਸੇਵਾ ਕਮਾਓ ਅਤੇ ਮਨੁੱਖ ਮਾਤਰ ਨੂੰ ਸੁੱਖ ਪਹੁੰਚਾਓ। ਗੁਰੂ ਜੀ ਇਹ ਕਹਿ ਕੇ ਭਾਈ ਘਨਈਆ ਜੀ ਨੂੰ ਗਲੇ ਲਾ ਲਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਤੱਕ ਅਨੰਦਪੁਰ ਸਾਹਿਬ ਰਹੇ, ਭਾਈ ਘਨਈਆ ਜੀ ਗੁਰੂ ਸਾਹਿਬ ਦੇ ਨਾਲ ਯੁੱਧ ਵਿੱਚ ਸੇਵਾ ਕਮਾਉਂਦੇ ਰਹੇ। ਫਿਰ ਕਹਿਵੇ ਆ ਗਏ ਤੇ ਸੇਵਾ ਵਿੱਚ ਜੁਟ ਗਏ। 250 ਮੰਜਾ ਬਿਸਤਰਾ ਅਤੇ 250 ਘੜਾ ਪਾਣੀ ਹਰ ਵਕਤ ਤਿਆਰ ਬਰ ਤਿਆਰ ਭਾਈ ਸਾਹਿਬ ਜੀ ਦੀ ਧਰਮਸ਼ਾਲਾ ਵਿੱਚ ਮਿਲਦਾ ਸੀ। ਭਾਈ ਸਾਹਿਬ ਆਪ ਦੂਰ ਨੇੜੇ ਇਲਾਕਿਆਂ ਵਿੱਚ ਜਾ ਕੇ ਗੁਰਮਤਿ ਦਾ ਪ੍ਰਚਾਰ ਕਰਦੇ ਅਤੇ ਸੇਵਾ ਦੀ ਜੋ ਬਖਸ਼ਿਸ਼ ਗੁਰੂ ਘਰ ਤੋਂ ਪ੍ਰਾਪਤ ਹੁੰਦੀ ਸੀ, ਉਸ ਦਾ ਪ੍ਰਚਾਰ ਕਰਦੇ ਤੇ ਸੰਗਤਾਂ ਨੂੰ ਸੇਵਾ ਵੱਲ ਪ੍ਰੇਰਿਤ ਕਰਦੇ। ਅੰਤਮ ਸਮੇਂ ਇੱਕ ਦਿਨ ਉਹਨਾਂ ਦਾ ਸਰੀਰ ਕੁਝ ਢਿੱਲਾ ਹੋ ਗਿਆ। ਅੰਮ੍ਰਿਤ ਵੇਲੇ ਇਸ਼ਨਾਨ ਕੀਤਾ, ਫਿਰ ਪੰਜ ਬਾਣੀਆਂ ਦਾ ਪਾਠ ਕਰਕੇ ਸਮਾਧੀ ਲਾ ਲਈ ਤੇ ਆਥਣ ਵੇਲੇ ਸੇਵਾਦਾਰ ਨੂੰ ਆਖਿਆ, "ਅਸੀਂ ਗਰੀਬ ਹਾਂ ਭਾਈ, ਸਾਡੇ ਕੋਲ ਕੱਪੜੇ ਤੇ ਲੱਕੜਾਂ ਕਿੱਥੇ? ਭੰਡਾਰਾ ਵੀ ਨਹੀਂ ਕਰ ਸਕਾਂਗੇ। ਜਦੋਂ ਅਸੀਂ ਸਰੀਰ ਛੱਡ ਦੇਈਏ ਤਾਂ ਇਸ ਨੂੰ ਜਲ ਪ੍ਰਵਾਹ ਕਰ ਦੇਣਾ। ਜਲ ਜੀਵਾਂ ਦਾ ਭੰਡਾਰਾ ਹੋ ਜਾਵੇਗਾ।" ਤੇ ਉਹ ਕੀਰਤਨ ਸੁਣਦੇ ਸੁਣਦੇ ਹੀ ਸਰੀਰ ਛੱਡ ਗਏ। ਸੰਗਤ ਉਹਨਾਂ ਦੀ ਮ੍ਰਿਤਕ ਦੇਹ ਨੂੰ ਚਨਾਬ ਨਦੀ ਦੇ ਕੰਢੇ ਉੱਤੇ ਲੈ ਗਏ। ਬਿਬਾਨ ਨੂੰ ਇੱਕ ਬੇੜੀ ਵਿੱਚ ਰੱਖ ਲਿਆ ਤੇ ਉਹਨੂੰ ਡੁੱਬੇ ਪਾਣੀ ਵਿਚਕਾਰ ਛੱਡ ਦਿੱਤਾ। ਬਿਬਾਨ ਵਜ਼ਨੀ ਸੀ, ਇੱਕਦਮ ਡੁੱਬ ਗਿਆ, ਮੁੜ ਦਰਸ਼ਨ ਨਹੀਂ ਹੋਏ। ਭਾਈ ਘਨਈਆ ਜੀ ਤੋਂ ਬਾਅਦ ਸੇਵਾ ਦਾ ਕਾਰਜ ਭਾਈ ਸੇਵਾ ਰਾਮ ਜੀ ਨੇ ਸੰਭਾਲ ਲਿਆ ਅਤੇ ਉਹਨਾਂ ਤੋਂ ਬਾਅਦ ਭਾਈ ਅਡਰਨ ਸ਼ਾਹ ਜੀ ਹੋਏ, ਜਿਨ੍ਹਾਂ ਦੇ 250 ਚੇਲੇ ਸਨ। ਇਹਨਾਂ ਨੇ ਵੱਖ-ਵੱਖ ਥਾਵਾਂ ਤੇ ਆਪਣੇ ਡੇਰੇ ਬਣਾ ਲਏ।